ਕਈ ਸਾਲ ਪਹਿਲਾਂ ਪਾਕਿਸਤਾਨ ਅਤੇ ਅਫਗਾਨਿਸਤਾਨ ਤੋਂ ਉੱਜੜ ਕੇ ਆਏ ਲੋਕ ਨਾਗਰਿਕਤਾ ਸੋਧ ਕਾਨੂੰਨ ਲਾਗੂ ਹੋਣ ਤੇ ਖੁਸ਼ੀ ਪ੍ਰਗਟ ਕਰ ਰਹੇ ਨੇ। ਅੰਮ੍ਰਿਤਸਰ ਵਿੱਚ ਤੀਹ ਤੀਹ ਬੱਤੀ ਬੱਤੀ ਸਾਲ ਤੋਂ ਵੀਜ਼ਾ ਵਧਾ ਕੇ ਰਹਿ ਰਹੇ ਸ਼ਰਨਾਰਥੀਆਂ ਨੇ ਕਿਹਾ ਕਿ ਅਸੀਂ ਜਦੋਂ ਭਾਰਤ ਵਿੱਚ ਸ਼ਰਨ ਲਈ, ਸਾਨੂੰ ਸਭ ਨੇ ਬਹੁਤ ਸਹਿਯੋਗ ਦਿੱਤਾ ਤੇ ਬੜੀਆਂ ਸਰਕਾਰਾਂ ਆਈਆਂ ਤੇ ਗਈਆਂ, ਪਰ ਕਿਸੇ ਨੇ ਵੀ ਇਸ ਕਾਨੂੰਨ ਨੂੰ ਲਾਗੂ ਨਹੀਂ ਕੀਤਾ, ਸਿਰਫ ਵਾਅਦੇ ਹੀ ਕਰਦੇ ਰਹੇ। ਪਰ ਹੁਣ ਮੋਦੀ ਸਰਕਾਰ ਨੇ ਇਹ ਕਰ ਦਿਖਾਇਆ ਹੈ। ਇਸ ਕਰਕੇ ਅਸੀਂ ਮੋਦੀ ਸਰਕਾਰ ਦਾ ਧੰਨਵਾਦ ਕਰਦੇ ਹਾਂ ਤਾਂ ਜੋ ਸਾਡੀ ਆਸ ਪੂਰੀ ਹੋਈ ਏ। ਉਹਨਾਂ ਦੇ ਘਰਾਂ ਵਿੱਚ ਖੁਸ਼ੀ ਦਾ ਮਾਹੌਲ ਹੈ ਤੇ ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾ ਰਹੇ ਨੇ।
जी, बहुत अच्छा था दी। ये सब लोगों ने, हमारे सिक्योरिटी ब्रांच ने, एफ आर ओ ब्रांच ने हमारा बहुत साथ दिया है। जितनी हेल्प हो सकती थी, उन लोगों ने हमारी हेल्प की है, because हम तो फॉरनर हैं, हमें इतना पता नहीं है यहाँ का। उन्होंने हमारा बहुत साथ दिया है और काफ़ी अच्छे से हमें डील की है।
मोदी सरकार को क्या कहना?
जी, बहुत थैंकफुल है मोदी सरकार का कि हाँ, सी है जो इसको लागू कर दी है और हमें बहुत जल्द उम्मीद है कि हाँ, हम जल्द से जल्द इंडियन नागरिक बने।
ਇਹ ਜਿਹੜਾ ਡਿਸੀਜਨ ਲਿੱਤਾ ਤੇ ਅਸੀਂ ਬਹੁਤ ਖੁਸ਼ ਹੋਏ ਹਾਂ ਮੋਦੀ ਸਰਕਾਰ ਤੋਂ ਇਸ ਗੱਲ ਤੋਂ।
ਪਰਿਵਾਰ 'ਚ ਕਿਵੇਂ ਦੀ ਖੁਸ਼ੀ?
ਪਰਿਵਾਰ ਦੀ ਖੁਸ਼ੀ ਤਾਂ ਬਹੁਤ ਹੈ, ਸੰਭਾਲੀ ਨਹੀਂ ਜਾ ਰਹੀ ਹੈ। ਸਾਡੀ ਮਾਤਾ ਜੀ ਨੂੰ ਪਤਾ ਲੱਗਾ ਕਿ ਤੇਰੇ ਪਿਤਾ ਜੀ ਤੇ ਐਸੇ ਅ, ਗਮ ਵਿੱਚ ਚਲੇ ਗਏ ਨੇ, ਪਰ ਮੈਨੂੰ ਕੀ ਉਮੀਦ ਸੀ ਕਿ ਮੈਂ ਵੀ ਇੱਦਾਂ ਹੀ ਚਲੀ ਜਾਊਂਗੀ, ਪਰ ਨਹੀਂ। ਉਹਨੂੰ ਜਦੋਂ ਪਤਾ ਲੱਗਿਆ ਕਿ ਹੁਣ ਮੈਂ ਭਾਰਤ ਨਾਗਰਿਕ ਭਾਰਤੀ ਨਾਗਰਿਕ ਬਣ ਕੇ ਇੱਥੋਂ ਜਾਵਾਂਗੀ, ਤੇ ਇਸ ਤੋਂ ਵੱਡੀ ਖੁਸ਼ੀ ਹੋਰ ਕੀ ਹੈ? ਇਸ ਤੋਂ ਵੱਡੀ ਖੁਸ਼ੀ ਕੀ ਹੈ?
ਘਰ ਦੇ ਵਿੱਚ ਤੇ ਬਹੁਤ ਖੁਸ਼ੀ ਹੈ ਜੀ। ਹੁਣ ਮੇਰੀ ਆਏ- ਸਾਡੇ ਸਾਡੇ ਸਰ ਜਿਹੜੇ ਹੁਣ ਮੇਰੇ ਆਪਣੇ ਦੋ ਬੱਚੇ ਆ ਜੀ, ਹਾਂ, ਮੈਰਿਜ ਦੇ ਵਿੱਚ ਵੀ ਬਹੁਤ ਪ੍ਰੋਬਲਮ ਆਈਆਂ ਸਾਨੂੰ। ਹਾਂ, ਜਿਹੜੀਆਂ ਸਿਸਟਰ ਮੈਰਿਜ ਸਿਸਟਰ ਦੀਆਂ ਵੀ ਮੈਰਿਜ ਕਰਨੀਆਂ ਸੀ, ਉਹ ਉਹ ਲੋਕੀ ਜਿਵੇਂ ਜਿਹੜੇ ਜਿਨ੍ਹਾਂ ਨਾਲ ਸਾਡਾ ਰਿਸ਼ਤਾ, ਜਿਵੇਂ ਉਹਨਾਂ ਦਾ ਰਿਸ਼ਤਾ ਹੁੰਦਾ ਸੀ ਜਿਵੇਂ, ਤੇ ਉਹ ਕਹਿੰਦੇ ਕਿ ਯਾਰ ਇਹ ਤੇ ਇਹਨਾਂ ਦਾ ਡਾਕੂਮੈਂਟ ਦਾ ਹੀ ਪੰਗਾ ਰਹਿਣਾ, ਅਸੀਂ ਇਹਨਾਂ ਨਾਲ ਨਹੀਂ ਕਰ ਸਕਦੇ। ਬਹੁਤ ਮੁਸ਼ਕਲਾਂ ਨਾਲ ਤਾਂ ਵੀ ਤਕਰੀਬਨ ਹੋ ਗਿਆ ਸੀ।